ਸਿੰਘ ਜੀ, ਉਹ ਤੁਹਾਨੂੰ ਆਪਣੇ ਵਿਚਾਰ ਰੱਖਣਗੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਓਟ ਸਦਕਾ ਮਿਲ ਬੈਠੇ ਸਮੂਹ ਪਤਵੰਤੇ ਸੱਜਣ ਤੇ ਆਈਆਂ ਸੰਗਤਾਂ, ਆਓ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ। ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਪੰਥ ਨੂੰ, ਸਮੂਹ ਸੰਗਤ ਨੂੰ ਵਧਾਈਆਂ ਹੈ ਕਿ ਇੱਕ ਸੁਣੀ ਤਾਂ ਹੁੰਦੀ ਸੀਗੀ ਕਹਾਵਤ ਕਿ एक वो हैं जो चलते हैं जमाने के साथ साथ, पर मर्द वो हैं जो जमाने को बदल देते हैं। ਜਦੋਂ ਦੌਰ ਚੱਲਦਾ ਸੀਗਾ ਨਸ਼ਿਆਂ ਦੇ ਨਾਲ ਵੋਟਾਂ ਨੂੰ ਖਰੀਦਣ ਦਾ, ਜਦੋਂ ਦੌਰ ਚੱਲਦਾ ਸੀ ਪੈਸਿਆਂ ਦੇ ਵਿੱਚ ਵਫਾ ਖਰੀਦ ਕੇ ਤੇ ਸਾਡੇ ਨੌਜਵਾਨਾਂ ਦੇ ਭਵਿੱਖ ਨੂੰ ਗੁੰਮਰਾਹ ਕਰਕੇ, ਖਰਾਬ ਕਰਕੇ ਤੇ ਵੋਟਾਂ ਬਟੋਰਨ ਦਾ, ਜਦੋਂ ਦੌਰ ਚੱਲਦਾ ਸੀਗਾ ਫੋਕੇ ਵਾਅਦੇ ਕਰਕੇ ਤੇ ਬਾਅਦ ਚੋਂ ਗੱਲ ਸੈਂਟਰ ਦੀ ਆ ਕੇ ਸਾਨੂੰ ਸੁਣਾਉਣ ਦਾ, ਤੇ ਉਸ ਦੌਰ ਦੇ ਵਿੱਚ ਜੇ ਵਫਾ ਕਮਾਈ ਹੈ ਤੇ ਜ਼ਿਲ੍ਹਾ ਖਡੂਰ ਸਾਹਿਬ ਵਾਲਿਓ ਤੁਸੀਂ ਕਮਾਈ ਹੈ।
ਬੋਲੇ ਸੋ ਨਿਹਾਲ।
ਮੈਂ ਬਾਰ-ਬਾਰ ਕਹਿੰਦਾ ਸੀ, ਇਲੈਕਸ਼ਨਾਂ ਤੋਂ ਪਹਿਲਾਂ ਬਾਰ-ਬਾਰ ਕਹਿੰਦਾ ਸੀ ਕਿ ਅੱਜ ਹਕੂਮਤ ਦੀ ਨਿਗਾਹ ਸਾਡੇ ਵੱਲ ਹੈ, ਪੰਜਾਬ ਦੀ ਨਿਗਾਹ ਸਾਡੇ ਵੱਲ ਹੈ, ਅੱਜ ਅੰਤਰਰਾਸ਼ਟਰੀ ਸ਼ਕਤੀਆਂ ਦੀ ਨਿਗਾਹ ਸਾਡੇ ਵੱਲ ਹੈ, ਪਰ ਅੱਜ ਅਸੀਂ ਇੱਕ ਬੈਂਚਮਾਰਕ ਸੈੱਟ ਕਰ ਦਿੱਤਾ ਏ, ਜਿਹਨੂੰ ਕਹਿੰਦੇ ਇੱਕ ਉਦਾਹਰਣ ਸੈੱਟ ਆਪਾਂ ਕਰ ਦਿੱਤੀ ਹੈ, ਐਗਜ਼ਾਮਪਲ ਆਪਾਂ ਇੱਕ ਸੈੱਟ ਕਰ ਦਿੱਤਾ ਏ ਕਿ ਜੇ ਨਸ਼ਿਆਂ ਨਾਲ ਵੋਟਾਂ ਖਰੀਦੀਆਂ ਜਾਂਦੀਆਂ ਏ, ਜੇ ਪੈਸਿਆਂ ਨਾਲ ਵੋਟਾਂ ਖਰੀਦੀਆਂ ਜਾਂਦੀਆਂ ਏ, ਪਰ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪੁੱਤ ਖਾਲਸਾ, ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਫਾਦਾਰ ਪੁੱਤ ਆਪਣੀਆਂ ਜ਼ਮੀਰਾਂ ਨੂੰ ਜਗਾ ਲੈਣ, ਜਿੰਨਾ ਮਰਜ਼ੀ ਪੈਸਾ ਉਹ ਹਕੂਮਤ ਨੇ ਇੱਧਰ ਵਹਾਇਆ, ਜਿੰਨਾ ਮਰਜ਼ੀ ਨਸ਼ੇ ਦੀਆਂ ਬੋਤਲਾਂ ਸਾਡੇ ਦਰਵਾਜ਼ੇ ਦੇ ਬਾਹਰ ਰੱਖ ਕੇ ਗਏ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤ ਵਿਕੇ ਨਹੀਂ। ਜੇ ਵੋਟ ਪਈ ਹੈ ਤੇ ਜ਼ਮੀਰ ਨੂੰ ਪਈ ਹੈ, ਜੇ ਵੋਟ ਪਈ ਹੈ ਖਾਲਸਾ ਪੰਥ ਨੂੰ ਪਈ ਹੈ।
ਬੋਲੇ ਸੋ ਨਿਹਾਲ।
ਦਾਸ ਨੇ ਇਹ ਗੱਲ ਆਪਣੀ ਵੀਡੀਓ 'ਚ ਵੀ ਆਖੀ ਸੀ, ਪਰ ਇੱਧਰ ਵੀ ਆਖਣਾ ਮੇਰਾ ਫਰਜ਼ ਬਣਦਾ ਏ। ਮੇਰਾ ਸਿਰ ਝੁਕਦਾ ਤੁਹਾਡੇ ਸਾਰਿਆਂ ਦੇ ਸਾਹਮਣੇ, ਕਿਉਂਕਿ ਠੀਕ ਹੈ ਅਸੀਂ ਪ੍ਰਚਾਰ ਕੀਤਾ, ਪਰ ਜਿਨ੍ਹਾਂ ਨੇ ਡੋਰ ਟੂ ਡੋਰ ਜਾ ਕੇ ਆਪਣੀ ਜ਼ਿੰਮੇਵਾਰੀ ਨਿਭਾਈ, ਜਿਨ੍ਹਾਂ ਨੇ ਉਹਨਾਂ ਪਰਿਵਾਰਾਂ ਨੂੰ ਕਨਵਿੰਸ ਕੀਤਾ ਜਿਹੜੇ ਪਰਿਵਾਰ ਪਾਰਟੀਬਾਜ਼ੀ 'ਚ ਪਏ ਹੋਏ ਸਨ ਤੇ ਉਹਨਾਂ ਦੀਆਂ ਵੋਟਾਂ ਪੰਥ ਨੂੰ ਭੁਗਤਾਈਆਂ, ਜਿਨ੍ਹਾਂ ਨੇ ਬੂਥਾਂ ਦੇ ਉੱਤੇ ਆਪਣੀ ਡਿਊਟੀ ਸਾਂਭੀ ਹੈ, ਜਿਨ੍ਹਾਂ ਨੇ ਸਟਿੱਕਰ ਪੋਸਟਰ ਵੰਡਣ ਦੀ ਡਿਊਟੀ ਸਾਂਭੀ ਹੈ, ਕਹਿਣ ਤੋਂ ਭਾਵ ਨਿੱਕੀ ਤੋਂ ਲੈ ਕੇ ਵੱਡੀ ਜ਼ਿੰਮੇਵਾਰੀ ਜਿਨ੍ਹਾਂ ਨੇ ਸਾਂਭੀ ਹੈ, ਇਹ ਕਿਸੇ ਇਕੱਲੇ ਬੰਦੇ ਨੇ ਇਲੈਕਸ਼ਨ ਨਹੀਂ ਲੜੀ, ਇਹ ਕਿਸੇ ਪਾਰਟੀ ਨੇ ਇਲੈਕਸ਼ਨ ਨਹੀਂ ਲੜੀ, ਇਹ ਜਿਹੜੀ ਇਲੈਕਸ਼ਨ ਹੈ ਉਹ ਖਾਲਸਾ ਪੰਥ ਨੇ ਜਿਹੜੀ ਹੈ ਲੜੀ ਹੈ। ਆਪਾਂ ਕੋਲ ਅੱਜ ਇੱਕ ਸੰਕੇਤ ਮਿਲ ਗਿਆ ਆਪਾਂ ਨੂੰ, ਜਿਹਦੇ ਤੋਂ ਆਪਾਂ ਹੁਣ ਸੇਧ ਲੈਣੀ ਹੈ। ਜੇ ਆਪਾਂ ਇੱਥੋਂ ਸੇਧ ਲੈ ਲਈ, ਆਪਾਂ ਕਦੀ ਡਗਮਗਾਉਂਦੇ ਨਹੀਂ, ਅਸੀਂ ਮੋਰਚਿਆਂ 'ਚ ਨਹੀਂ ਬੈਠਿਆਂਗੇ, ਆਪਾਂ ਧੱਕੇ ਨਹੀਂ ਖਾਵਾਂਗੇ। ਜੇ ਖਾਲਸਾ ਪੰਥ ਬੈਠੂਗਾ ਤੇ ਤਖਤ ਤੇ ਬੈਠੂਗਾ। ਹੁਣ ਆਪਾਂ ਇਹਦੇ ਤੋਂ ਸੇਧ ਕੀ ਲੈਣੀ ਆ? ਇੱਕ ਵਾਰੀ ਆਪਾਂ ਨੂੰ ਮੌਕਾ ਆਇਆ 32 ਸਾਲਾਂ ਬਾਅਦ ਖਾਲਸਾ ਜੀ, ਇੱਕ ਵਾਰੀ ਮੌਕਾ ਆਇਆ ਤੇ ਆਪਾਂ ਇਹ ਸਿੱਧ ਕਰ ਦਿੱਤਾ ਕਿ ਜਦੋਂ ਆਪਾਂ ਸਿਰ ਜੋੜ ਕੇ ਬੈਠੇ, ਜਦੋਂ ਵਖਰੇਵੇਂ ਪਾਸੇ ਕੀਤੇ, ਜਦੋਂ ਪਹਿਰਾ ਦਿੱਤਾ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਕਿ ਮੈਂ ਆਪਣੇ ਨਿੱਜੀ ਹਿੱਤ ਜਿਹੜੇ ਆ ਪਾਸੇ ਕਰਕੇ ਤੇ ਪੰਥ ਦੇ ਹਿੱਤਾਂ ਦੇ ਲਈ ਆਪਣਾ ਜ਼ੋਰ ਲਾਇਆ। ਉਦੋਂ ਜਿਹੜੇ ਕਹਿੰਦੇ ਸੀ ਨਾ ਕਿ ਅੰਮ੍ਰਿਤਪਾਲ ਸਿੰਘ ਨੂੰ 50,000 ਵੋਟ ਨਹੀਂ ਪੈਣੀ, ਅੱਜ ਉਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, 2 ਲੱਖ ਦੀ ਲੀਡ ਨਾਲ ਜਿੱਤੇ ਅਸੀਂ।
ਬੋਲੇ ਸੋ ਨਿਹਾਲ।
ਇੱਕ ਮੈਸੇਜ ਹੋਰ ਜਿਹੜਾ ਏ, ਇਹ ਆਪਾਂ ਲੈ ਕੇ ਜਾਣਾ ਏ ਕਿ ਜੇ ਗਾਂਹ ਵੀ ਆਪਾਂ ਆਪਣੇ ਸਿਰ ਜੋੜ ਕੇ ਰੱਖੇ, ਤੇ ਅੱਜ ਤਾਂ ਸ਼ੁਰੂਆਤ ਹੈ ਸੱਜਣੋ, ਅੱਜ ਅਜੇ ਸ਼ੁਰੂਆਤ ਹੈ। ਇਹ ਵੀ ਮੈਂ ਬੇਨਤੀ ਕਰਦਾ ਰਿਹਾ, ਕਿਤੇ ਅੰਤ ਨਹੀਂ ਹੋ ਜਾਣਾ 4 ਤਰੀਕ ਨੂੰ, ਮੈਂ ਕਹਿੰਦਾ ਹੁੰਦਾ ਸੀ, ਪਰ ਅੱਜ ਅੰਤ ਨਹੀਂ ਹੋਇਆ, ਇੱਕ ਮੁਹਿੰਮ ਸ਼ੁਰੂ ਹੋਈ ਹੈ। ਜੇ ਤੋਂ ਸਾਨੂੰ ਜਾ ਕੇ ਇੱਕ ਕਹਿੰਦੇ ਨਾ ਚੰਗਿਆੜੀ ਲੱਗ ਗਈ ਹੈ, ਤੇ ਚੰਗਿਆੜੀ ਹੈ ਰਾਜ ਦੀ ਚੰਗਿਆੜੀ। ਹਰ ਚੀਜ਼ ਦਾ ਭਾਈ ਭਰਪੂਰ ਸਿੰਘ ਬਲਬੀਰ ਕਹਿੰਦੇ ਸੀ ਮੁੱਲ ਹੋਇਆ ਕਰਦਾ ਹੈ, ਤੇ ਰਾਜ ਦਾ ਮੁੱਲ ਹੈ ਸਿਰ, ਜੇ ਦੇਣਾ ਆ ਜੇ। ਆਪਾਂ 1 ਤਰੀਕ ਨੂੰ ਯਾਦ ਰੱਖਿਓ, ਆਪਾਂ ਸਿਰ ਦਿੱਤੇ, ਕਹਿੰਦੇ ਮਤਦਾਨ, ਅਕਲ ਦਾ ਦਾਨ। ਅਸੀਂ ਆਪਣਾ ਸਿਰ ਵਰਤਿਆ, ਸਿਰ ਵਰਤਣ ਨੂੰ ਹੀ ਸਿਰ ਦੇਣਾ ਅੱਜ ਦੇ ਆਪਾਂ ਰਾਜਨੀਤੀ ਦੇ ਵਿੱਚ ਕਹਿ ਸਕਦੇ ਹਾਂ, ਕਿਉਂਕਿ ਅੱਜ ਇਸ ਵੇਲੇ ਇਹਦਾ ਸਮਾਂ ਨਹੀਂ ਹੈ, ਕਿਉਂਕਿ ਕਿਸੇ ਵੀ ਲਹਿਰ ਦੇ ਵਿੱਚ 90% ਕੰਮ, 95% ਕੰਮ ਪ੍ਰਚਾਰ ਦਾ ਹੁੰਦਾ ਏ। ਅੱਜ ਜੇ ਰਾਜ ਵੋਟ ਦੇ ਕੇ ਲਿਆ ਜਾਂਦਾ, ਕਿਸੇ ਸਮੇਂ ਤੇ ਅਸੀਂ ਇਹਦੇ ਸਿਰ ਤੇ ਰਾਜ ਕੀਤਾ ਏ। ਹਾਂ, ਸਮਾਂ ਆਉਣਾ ਏ ਜਦੋਂ ਇਹਨਾਂ ਚੀਜ਼ਾਂ ਦੀ ਵੀ ਲੋੜ ਪੈਣੀ ਹੈ, ਪਰ ਜੇ ਅੱਜ ਰਾਜ ਇਹਨੂੰ ਵਰਤ ਕੇ ਦਿੱਤਾ ਜਾਂਦਾ ਏ ਤੇ ਫਿਰ ਇਹਨੂੰ ਆਪਾਂ ਵਰਤਿਆ, 1 ਤਰੀਕ ਨੂੰ ਆਪਾਂ ਆਪਣਾ ਸਿਰ ਜੋੜਿਆ ਤੇ ਸਿਰ ਦਿੱਤਾ ਕਿਹਨੂੰ ਹੈ? ਆਪਣੀ ਵਫਾ ਦਿੱਤੀ ਕਿਹਨੂੰ ਹੈ? ਗੁਰੂ ਪੰਥ ਨੂੰ ਦਿੱਤੀ ਹੈ, ਗੁਰੂ ਗ੍ਰੰਥ ਨੂੰ ਦਿੱਤੀ ਹੈ। ਤੇ ਜਦੋਂ ਆਪਾਂ ਆਪਣਾ ਸਿਰ ਦਿੱਤਾ, ਇਹਦਾ ਰਾਜ ਆਇਆ ਕਿ ਨਹੀਂ ਆਇਆ? ਸੋ ਆਪਣਾ ਇੱਕ ਨੁਮਾਇੰਦਾ, ਦੋ ਨੁਮਾਇੰਦੇ, ਵੇਖੋ ਕਿੰਨੀ ਵੱਡੀ ਖੁਸ਼ੀ ਵਾਲੀ ਗੱਲ ਹੈ। ਜਿੱਥੇ ਸਵਾਲ ਕਰਦੇ ਸੀ ਖੌਰੇ ਅੰਮ੍ਰਿਤਪਾਲ ਸਿੰਘ ਨੇ ਜਿੱਤਣਾ ਕਿ ਨਹੀਂ ਜਿੱਤਣਾ, ਐਵੇਂ ਕਿਤੇ YouTube ਤੇ ਲਹਿਰ ਬਣਾਈ ਫਿਰਦੇ WhatsApp ਦੇ ਉੱਤੇ, ਤੇ ਉਧਰ ਦੋ MP ਆਪਾਂ ਜਿਤਾ ਲਏ ਆ। ਇੱਕ 2 ਲੱਖ ਦੀ ਲੀਡ ਨਾਲ ਜਿੱਤਿਆ, ਇੱਕ 70,000 ਦੀ ਲੀਡ ਦੇ ਨਾਲ ਜਿੱਤਿਆ ਹੈ। ਤੇ ਜਿਹੜੇ ਸਾਨੂੰ ਕਤੀੜ ਕਹਿੰਦੇ ਸੀ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ ਜੀ।
ਬੋਲੇ।
ਉਹ ਖਾਲਸਾ ਜੀ ਮੁਕਾਬਲਾ ਕਰਨ ਡਏ ਚੌਥੀ ਤੇ ਪੰਜਵੀਂ ਥਾਂ ਦੇ ਲਈ, ਉਸ ਪਾਰਟੀ ਦੇ 10 ਬੰਦਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਜੇ। ਉਹਨੇ ਸਾਰਾ ਆਪਣਾ ਵਾਹ ਲਾ ਕੇ 90 ਕਰੋੜ ਰੁਪਈਆ ਇੱਕ ਜ਼ਿਲ੍ਹੇ 'ਚ ਲਾ ਕੇ ਤੇ ਉਹਨਾਂ ਨੇ ਇੱਕ ਸੀਟ ਕੱਢੀ ਜੇ, ਪੂਰਾ ਵਾਹ ਲਾ ਕੇ। ਤੇ ਇੱਧਰ ਇੱਕ ਪਾਸੇ ਪੰਥ ਦਾ ਵਾਹ ਲੱਗਦਾ ਸੀ ਤੇ ਇੱਕ ਪਾਸੇ ਨਸ਼ੇ ਦਾ ਵਾਹ ਲੱਗਦਾ ਸੀ। ਇਸ ਇਲੈਕਸ਼ਨ ਤੋਂ ਆਹ ਵੀ ਪਤਾ ਲੱਗ ਗਿਆ ਕਿ ਜਦੋਂ ਆਪਣਾ ਪੰਥ ਜਿਹੜਾ ਆਈ ਤੇ ਆਵੇ ਤਾਂ ਅਸੀਂ ਨਸ਼ੇ ਨੂੰ ਵੀ ਹਰਾ ਸਕਦੇ ਹਾਂ, ਅਸੀਂ ਪੈਸੇ ਨੂੰ ਵੀ ਹਰਾ ਸਕਦੇ ਹਾਂ, ਅਸੀਂ ਕੂੜ ਪ੍ਰਚਾਰ ਨੂੰ ਵੀ ਹਰਾ ਸਕਦੇ ਹਾਂ, ਅਸੀਂ ਭੌਂਕਿਆਂ ਨੂੰ ਵੀ ਹਰਾ ਸਕਦੇ ਹਾਂ। ਹੁਣ ਮੈਂ ਇੱਕ ਹੋਰ ਜਿਹੜੀ ਬੇਨਤੀ ਕਰਨਾ ਚਾਹੁੰਦਾ ਹਾਂ, ਕਿਉਂਕਿ ਕਈ ਵਾਰੀ ਗੱਲਾਂ ਭੁੱਲ ਜਾਂਦੀਆਂ ਨੇ, ਆਪਾਂ ਨੂੰ ਠੋਕ ਵਜਾ ਕੇ ਤੇ ਕੁਲਵਿੰਦਰ ਕੌਰ ਦੀ ਹਮਾਇਤ ਕਰਨੀ ਚਾਹੀਦੀ ਹੈ, ਜਿਹਨੇ ਸਭ ਤੋਂ ਪਹਿਲੀ ਵਧਾਈ ਕੰਗਨਾ ਰਣੌਤ ਨੂੰ ਜਿਹੜੀ ਦਿੱਤੀ ਹੈ, ਇਹੀ ਵਧਾਈ ਮਿਲਣੀ ਸੀ। ਮੈਂ ਤਾਂ ਗੱਲ ਆਖੀ ਹੈ ਕਿ ਜਿੱਤ ਦਾ ਸ਼ਗਨ ਜਿਹੜਾ ਏ ਪੰਜਾਬ ਦੀ ਧੀ ਨੇ ਮੂੰਹ ਤੇ ਕਰਕੇ ਦਿੱਤਾ ਹੈ। ਸੋ ਐਸੇ ਸਾਨੂੰ ਕਰਮੀਆਂ ਦੀ ਲੋੜ ਹੈ, ਕਰਮੀਆਂ ਦੀ। ਤੇ ਕਰਮ ਕਿਹਨੇ ਨਿਭਾਇਆ ਸੀ ਜੀ? ਜਿਹੜੇ ਮਖੌਲ ਕਰਦੇ ਸੀ ਕਿ ਸਿੱਖਾਂ 'ਚ ਹੁਣ ਸੀਸ ਤਲੀ ਤੇ ਧਰ ਕੇ ਬਾਬਾ ਦੀਪ ਸਿੰਘ ਵਾਂਗੂ ਲੜਨ ਦੀ ਕਰਾਮਾਤ ਨਹੀਂ ਹੈਗੀ, ਤੇ ਫਿਰ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਝੁਕਦਾ ਏ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਿਰ ਝੁਕਦਾ ਏ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ, ਬਾਬਾ 18 ਸਿੰਘ ਤੇ ਬਹੁਤ ਕਾਬਲ ਤੇ ਹੋਣਹਾਰ ਜਨਰਲ ਭਾਈ ਸ਼ਬੇਗ ਸਿੰਘ ਜੀ ਤੇ ਸਮੂਹ ਸਿੰਘ ਜਿਨ੍ਹਾਂ ਨੇ ਸ਼ਹਾਦਤ ਜਿਹੜੀ ਆ ਪ੍ਰਾਪਤ ਕੀਤੀ ਹੈ। ਪਰ ਇੱਕ ਗੱਲ ਜਿਹੜੀ ਮੈਂ ਵਿਚਾਰ ਦੇ ਰੂਪ ਦੇ ਵਿੱਚ ਤੁਹਾਡੇ ਅੱਗੇ ਰੱਖਣਾ ਚਾਹੁੰਦਾ ਹੈ ਕਿ ਸਾਡੇ ਤਖਤ ਦੇ ਉੱਤੇ ਹਮਲਾ ਕਿਉਂ ਹੋਇਆ? ਕਿਉਂਕਿ ਇੱਕ ਪਾਸੇ ਆਏ ਉੱਤਰ ਕੇ ਅਹਿਮਦ ਸ਼ਾਹ ਅਬਦਾਲੀ ਦੇ ਵਾਰਸ, ਅਹਿਮਦ ਸ਼ਾਹ ਨੇ ਵੀ ਤਖਤ ਢਾਇਆ, ਸ੍ਰੀ ਹਰਮੰਦਰ ਸਾਹਿਬ ਢਾਇਆ। ਉਹ ਕਹਿੰਦਾ ਸਿੱਖਾਂ ਨੂੰ ਮਾਰਦੇ ਆ, ਮੀਰ ਮੰਨੂ ਕਹਿੰਦਾ ਅਸੀਂ ਮਾਰਦੇ ਆ, ਫਰੁਖਸ਼ੀਅਰ ਨੇ ਸਾਨੂੰ ਮਾਰਿਆ, ਨਾਦਰ ਸ਼ਾਹ ਨੇ ਸਾਨੂੰ ਮਾਰਿਆ, ਅਬਦਾਲੀ ਨੇ ਸਾਨੂੰ ਮਾਰਿਆ। ਇਹਨਾਂ ਨੇ ਵਿਚਾਰ ਲਿਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹਨਾਂ ਨੂੰ ਇੰਜ ਨਹੀਂ ਮਾਰਿਆ ਜਾਣਾ। ਇਹਨਾਂ ਦੇ ਵਿਚਾਰ ਦੇ ਕੇਂਦਰ, ਰੂਹਾਨੀਅਤ ਦੇ ਕੇਂਦਰ ਤੇ ਜੇ ਸੱਟ ਮਾਰ ਦਿੱਤੀ ਤੇ ਸ਼ਾਇਦ ਇਹਨਾਂ ਦਾ ਜਿਹੜਾ ਭਰੋਸਾ ਆਪਣੇ ਗੁਰੂ ਤੋਂ ਟੁੱਟ ਜਾਵੇ। ਇੰਜ ਹੀ ਜਦੋਂ ਪ੍ਰਚਾਰ ਦੀ ਤੇ ਵਿਚਾਰ ਦੀ ਲਹਿਰ ਪੰਜਾਬ ਦੇ ਵਿੱਚ ਉੱਠਣ ਲੱਗੀ, ਜਿਹੜੀ ਵਿਚਾਰ ਨੌਜਵਾਨਾਂ ਨੂੰ ਜ਼ਮੀਰ ਦੇ ਰਸਤੇ ਦਿਖਾਉਂਦੀ ਸੀ, ਵਫਾ ਦੇ ਰਸਤੇ ਦਿਖਾਉਂਦੀ ਸੀ, ਜਿਹੜੀ ਵਿਚਾਰਧਾਰਾ ਅਨੰਦਪੁਰ ਦਾ ਰਾਹ ਖੋਲ੍ਹਦੀ ਸੀ, ਉਸ ਵਿਚਾਰਧਾਰਾ ਨੂੰ ਕੁਚਲਣ ਦੇ ਲਈ ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਨੂੰ ਇੱਕ ਬਹਾਨੇ ਦੇ ਰੂਪ ਦੇ ਵਿੱਚ ਹਮਲਾ ਕਰ ਦਿੱਤਾ ਗਿਆ। ਪਰ ਯਾਦ ਰੱਖਿਓ, ਜੋਇਸ ਪੈਟੀਗਰੂ ਜਿਹੜੀ ਬਾਹਰ ਦੀ ਲਿਖਾਰਨ ਹੈ, ਇੱਧਰ ਵਾਲਿਆਂ ਦੇ ਉਦਾਹਰਨ ਨਹੀਂ ਦੇਵਾਂਗੇ, ਸਾਰੇ ਕਹਿੰਦੇ ਕਿ ਆਪਣਾ ਬੰਦਾ ਤਾਂ ਸਾਰਿਆਂ ਨੂੰ ਚੰਗਾ ਲੱਗਦਾ ਹੈ। ਇੱਕ ਅੰਗਰੇਜ਼ਨ ਨੇ ਆਪਣੀ ਕਿਤਾਬ 'ਚ ਲਿਖਿਆ ਹੈ, ਦਾ ਸਿੱਖਸ ਆਫ ਪੰਜਾਬ, ਜੇ ਮੈਂ ਗਲਤ ਨਾ ਹੋਵਾਂ, ਦਾ ਸਿੱਖਸ ਆਫ ਪੰਜਾਬ, ਜੇ ਕਿਸੇ ਨੇ ਕਿਤਾਬ ਪੜ੍ਹਨੀ ਹੋਵੇ ਤੇ ਉਹਦੇ 'ਚ ਲਿਖਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਿਸੇ ਧਾਰਮਿਕ ਜਾਂ ਸਿਆਸੀ ਪੋਲੀਟੀਕਲ ਜਿਹੜਾ ਕੋਈ ਇਮੇਜ ਆ ਜਾਂ ਕੋਈ ਬੰਦਾ ਆ ਜਾਂ ਕੋਈ ਵਿਅਕਤੀ ਆ ਜਾਂ ਸ਼ਖਸ ਆ, ਉਹਨੂੰ ਫੜਨ ਜਾਂ ਗ੍ਰਿਫਤਾਰ ਜਾਂ ਸ਼ਹੀਦ ਕਰਨ ਲਈ ਨਹੀਂ ਸੀ ਹੋਇਆ। ਸਿੱਖਾਂ ਦੀ ਰੂਹ ਨੂੰ ਕ੍ਰਸ਼ ਕਰਕੇ ਤੇ ਸਿੱਖਾਂ ਦੇ ਮਨ ਦੇ ਵਿੱਚੋਂ ਗੁਰਬਾਣੀ ਦਾ ਵਾਸ ਕੱਢਣ ਦੇ ਲਈ ਹੋਇਆ ਸੀ। ਪਰ ਮੈਂ ਵਾਰੇ ਜਾਨਾ ਉਹਨਾਂ ਸਿੰਘਾਂ ਤੇ, ਮੈਂ ਸਮਝਦਾ ਕਿ ਜਿਨ੍ਹਾਂ ਨੇ 18-18 ਜਿਹੜੇ ਦਿਨਾਂ ਦੇ ਬੱਚੇ ਸ਼ਹੀਦ ਕੀਤੇ ਆ, ਉਹਨਾਂ ਨੂੰ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ। ਜਿਨ੍ਹਾਂ ਨੇ 3 ਸਾਲ ਦੇ, ਮੇਰਾ ਫੋਨ ਪਿਆ ਹੈ, ਇਹਦੇ ਸਾਰੀਆਂ ਫੋਟੋਆਂ ਪਈਆਂ, ਕਿਹੜੇ ਕਿਹੜੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਹੈ। ਪਰ ਉਹਨਾਂ ਦੇ ਮੈਂ ਵਾਰੇ ਜਾਨਾ ਸਿੰਘਾਂ ਤੇ ਜਿਨ੍ਹਾਂ ਨੇ ਡਟ ਕੇ ਮੁਕਾਬਲਾ ਕੀਤਾ ਹੈ। ਅੱਗੇ ਵੀ ਆਪਾਂ ਕੋਆਰਡੀਨੇਸ਼ਨ ਦੇ ਨਾਲ ਤੇ ਡਿਸਪਲਿਨ ਦੇ ਨਾਲ। ਖਾਲਸਾ ਜੀ, ਜਿਹੜੇ ਸਾਡੇ, ਮੈਂ ਅਖੀਰਲੇ ਥੋੜੇ ਬਚਨ ਕਰ ਲਾਂ, ਸਾਡਾ ਜਿਹੜਾ ਦੁਸ਼ਮਣ ਹੈ ਉਹ ਆਪਣੇ ਬਾਰੇ ਨਹੀਂ ਸੋਚਦਾ। ਮੈਨੂੰ ਮਿਲੇ ਆ ਐਸੇ ਲੋਕ ਜਿਨ੍ਹਾਂ ਨੇ ਉਹਨਾਂ ਦੇ ਵਿਚਾਰ ਸੁਣੇ ਆ, ਕਹਿੰਦੇ ਆਪਣੇ ਬਾਰੇ ਸੋਚਦੇ ਹੀ ਨਹੀਂ ਗੇ। ਉਹ ਸੋਚਦੇ ਕਿਹਦੇ ਬਾਰੇ ਆ? ਇੱਕ ਆਪਣੀ ਜਥੇਬੰਦੀ ਬਾਰੇ, ਇੱਕ ਆਪਣੇ ਮਕਸਦ ਬਾਰੇ, ਦੋ ਚੀਜ਼ਾਂ ਬਾਰੇ ਸੋਚਦੇ ਆ ਤੇ ਫਤੂਰ ਆ ਉਹਨਾਂ ਨੂੰ ਇਹਨਾਂ ਦੋਨਾਂ ਚੀਜ਼ਾਂ ਬਾਰੇ। ਜੇ ਉਹਨਾਂ ਨੂੰ ਆਪਾਂ ਕਰਾਰਾ ਆਪਾਂ ਜਵਾਬ ਦੇ ਦਿੱਤਾ ਏ, ਪਰ ਇਸੇ ਚੀਜ਼ ਨੂੰ ਜੇ ਆਪਾਂ ਅਗਾਂਹ ਵਧਾਉਣਾ ਏ, ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਦੀ ਧਰਤੀ ਤੇ ਅਗਾਂਹ ਹੁਣ ਮੋਰਚੇ ਨਹੀਂ ਲੱਗਣਗੇ, ਨਾਅਰੇ ਤੇ ਧਰਨੇ ਨਹੀਂ ਲੱਗਣਗੇ, ਜੇ ਹੋਵੇਗਾ ਤੇ ਖਾਲਸਾ ਦਾ ਰਾਜ ਹੋਏਗਾ, ਫਿਰ ਆਪਾਂ ਨੂੰ ਵੀ ਡਿਸਪਲਿਨ ਦੇ ਨਾਲ, ਖਾਲਸਾ ਜੀ।
ਇੱਕ ਮਿੰਟ। ਅਨੁਸ਼ਾਸਨ ਦੇ ਨਾਲ ਆਪਾਂ ਨੂੰ ਸੰਯਮ ਦੇ ਨਾਲ ਚੱਲਣਾ ਪਊਗਾ, ਕੋਆਰਡੀਨੇਸ਼ਨ ਨਾਲ ਚੱਲਣਾ ਪਊਗਾ ਤੇ ਇੱਕ ਤਰੀਕੇ ਨਾਲ ਪੰਥ ਨੂੰ ਸਮਰਪਿਤ ਹੋ ਕੇ, ਜਿੱਧਰੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ, ਨਹੀਂ ਤਾਂ ਮੱਸੇ ਰੰਗੜ ਦੇ ਵਾਰਸ ਆਉਣਗੇ, ਨਹੀਂ ਤਾਂ ਅਬਦਾਲੀ ਦੇ ਵਾਰਸ ਆਉਣਗੇ। ਉਹ ਗੱਲਾਂ ਹੋ ਚੁੱਕੀਆਂ, ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਪਰ ਜਦੋਂ ਤੱਕ ਸਾਡੀ ਜ਼ਮੀਰ ਜਾਗਦੀ ਹੈ, ਉਦੋਂ ਤੱਕ ਇਸ ਧਰਤੀ ਤੋਂ ਬਾਬਾ ਦੀਪ ਸਿੰਘ ਦੇ ਵੀ ਵਾਰਸ ਆਉਣਗੇ ਤੇ ਸੰਤ ਜਰਨੈਲ ਸਿੰਘ ਦੇ ਵੀ ਵਾਰਸ ਆਉਣਗੇ।
ਬੋਲੇ ਸੋ ਨਿਹਾਲ।
ਸੋ ਆਪਣੇ ਪੋਲੀਟੀਕਲ ਸ਼ਕਤੀ ਨੂੰ ਕਾਇਮ ਕਰਨਾ ਚਾਹੀਦਾ ਏ, ਧਾਰਮਿਕ ਸ਼ਕਤੀ ਨੂੰ ਕਾਇਮ ਕਰਨਾ ਚਾਹੀਦਾ ਏ। ਇੱਕ ਜਿਹੜੀ ਬੇਨਤੀ ਜਿਹਦੇ ਕਰਕੇ ਕਿਸਾਨ ਸੰਘਰਸ਼ ਲੱਗਿਆ ਸੀ, ਆਪਣੀ ਆਰਥਿਕ ਜਿਹੜੀ ਹੈ ਸ਼ਕਤੀ, ਉਹਨੂੰ ਵੀ ਕਾਇਮ ਕਰਕੇ, ਕੋਆਰਡੀਨੇਟ ਕਰਕੇ ਇੱਕ ਸਹੀ ਦਿਸ਼ਾ ਦੇ ਵਿੱਚ ਲਾਈਏ। ਗਰੀਬ ਪਰਿਵਾਰ ਜਿਹੜੇ ਸਾਡੇ ਨਾਲੋਂ ਟੁੱਟੇ ਨੇ, ਜਿਹੜੇ ਧਰਮ ਪਰਿਵਰਤਨ ਕਰਾਉਂਦੇ ਆ, ਆਪਾਂ ਧਰਮ ਪ੍ਰਚਾਰ ਦਾ ਪੱਲਾ ਨਹੀਂ ਜੇ ਛੱਡ ਸਕਦੇ ਖਾਲਸਾ ਜੀ, ਧਰਮ ਪ੍ਰਚਾਰ, ਕਿਉਂਕਿ ਸਭ ਸੁਖਾਲੀ ਮੁੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ। ਜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਅਸੂਲ ਵਰਤਦੇ ਸੀ ਤਾਂ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਾਣੀ ਚੋਂ ਵਰਤਦੇ ਸੀ। ਸੋ ਇਸ ਕਰਕੇ ਆਪਾਂ ਜਿਹੜਾ ਏ ਉਹ ਜਿਹੜੇ ਗਰੀਬ ਵਰਗ ਨੂੰ ਨਾਲ ਲਾਉਣਾ ਚਾਹੁੰਦੇ ਆ, ਆਪਾਂ ਉਹਨਾਂ ਸਿੱਖਾਂ ਨੂੰ ਨਾਲ ਲਾਉਣਾ ਚਾਹੁੰਦੇ ਹਾਂ ਜਿਨ੍ਹਾਂ ਦੀ ਨਹੀਂ ਪਹੁੰਚ ਚੱਲਦੀ। ਆਪਾਂ ਕੀ ਕਰ ਸਕਦੇ ਆ? ਆਪਾਂ ਆਪਣੇ ਫਾਈਨੈਂਸ਼ੀਅਲ ਸੋਰਸਸ ਇਕੱਠੇ ਕਰਕੇ, ਖੈਰ ਇਹ ਮੀਟਿੰਗ ਦੀਆਂ ਗੱਲਾਂ ਨੇ, ਜਦੋਂ ਆਪਾਂ ਮੀਟਿੰਗਾਂ ਕਰਨੀਆਂ, ਬਹਿ ਕੇ ਆਪਾਂ ਵਿਚਾਰਾਂਗੇ ਇਹਨਾਂ ਚੀਜ਼ਾਂ ਨੂੰ, ਪਰ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਜਾਤ ਪਾਤ ਦੇ ਵਿੱਚ ਵੰਡੇ ਨਹੀਂ ਜਾਣਾ। ਸਾਨੂੰ ਵੰਡਿਆ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਲੈਣੀਆਂ ਸੀ। "हम दलितों के लिए ये करते हैं", ਕਰਦੇ ਕਿ ਨਹੀਂ ਸੈਂਟਰ ਵਾਲੇ? "दलितों के लिए ये करते हैं, फलाने के लिए ये करते हैं, ਢਿਮਕੜੇ ਕੇ लिए।" ਮੇਰਾ ਗੁਰੂ ਨਾਨਕ ਕਹਿੰਦਾ ਏ ਕਿ ਸਭੇ ਸਾਂਝੀਵਾਲ ਸਦਾਇਨ ਤੇ ਕੋਈ ਨਾ ਦਿਸੇ ਬਾਹਰਾ ਜੀਓ। ਅਸੀਂ ਗੁਰੂ ਦੇ ਬਣਨਾ ਕਿ ਇਹਨਾਂ ਦੇ, ਇਹ ਸਾਡੀ ਹੁਣ ਜਿਹੜੀ ਹੈ ਮਰਜ਼ੀ ਬਣ ਜਾਂਦੀ ਹੈ। ਸੋ ਇੰਨੀਆਂ ਕੁ ਸ਼ਬਦਾਂ ਦੇ ਨਾਲ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੂਹ ਪਰਿਵਾਰ ਵੱਲੋਂ ਤੇ All India Sikh Students Federation ਦੀ ਸਮੂਹ ਟੀਮ ਵੱਲੋਂ ਮੈਂ ਜਿੱਥੇ ਤੁਹਾਨੂੰ ਵਧਾਈ ਦਿੰਦਾ, ਮੇਰਾ ਸਿਰ ਝੁਕਦਾ ਏ। ਜਿੰਨੀ ਮਿਹਨਤ ਤੁਸੀਂ ਕੀਤੀ ਹੈ, ਜਿੰਨੀ ਸ਼ਿੱਦਤ ਨਾਲ ਤੁਸੀਂ ਚੱਲੇ ਹੋ, ਜਿੰਨੀ ਸਮਰਪਣ ਦੀ ਤੇ ਤਿਆਗ ਦੀ ਭਾਵਨਾ ਨਾਲ ਆਪਣੀ ਮੈਂ ਨੂੰ ਖਤਮ ਕਰਕੇ ਤੇ ਪੰਥ ਨੂੰ ਅੱਗੇ ਰੱਖ ਕੇ ਚੱਲੇ ਹੋ, ਤੇ ਮੇਰਾ ਸਜਦਾ ਏ, ਮੇਰਾ ਸਿਰ ਝੁਕਦਾ ਏ ਇੰਨੀ ਮਿਹਨਤ ਦੇ ਅੱਗੇ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਧੰਨਵਾਦੀ ਹੈ ਜਥੇਦਾਰ ਸਾਹਿਬ ਤੇ ਸਮੂਹ ਸੰਗਤਾਂ ਦਾ, ਸੱਜਣਾਂ ਦਾ, ਜਿਨ੍ਹਾਂ ਨੇ ਮੀਟਿੰਗ ਦਾ ਪ੍ਰਬੰਧ ਕੀਤਾ ਏ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਸ਼ ਕਰਨੀ ਜੀ। ਅੱਗੇ ਤੋਂ ਵੀ ਤਗੜੇ ਰਹਿਣਾ, ਗੁਰੂ ਮਹਾਰਾਜ ਹੋਰ ਖਾਲਸਾ ਪੰਥ ਨੂੰ ਬਲ, ਏਕਾ ਤੇ ਸ਼ਕਤੀ ਬਖਸ਼ਿਸ਼ ਕਰੇ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਗਜਾਓ ਫਤਿਹ।
ਨਾਲ ਹੋ ਜਾਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।